ਮੈਂ ਨਾ ਖਰੀਆਂ ਜਿਹੀਆਂ ਗੱਲਾਂ ਕਰੂੰਗਾ, ਸੱਚੀਆਂ ਜਿਹੀਆਂ। ਉਹ ਆਪਦੇ ਤੇ ਮੇਰੇ ਤੇ ਵੀ ਲੱਗ ਸਕਦੀਆਂ ਨੇ, ਬਗਾਨਿਆਂ ਤੇ ਵੀ ਲੱਗਣਗੀਆਂ। ਹੁਣ ਉਹ ਪਤਾ ਕੀ ਕਹਿੰਦੇ ਨੇ, ਮੈਂ ਦੇਖਦਾ ਪੱਤਰਕਾਰ ਜਾਂ ਲੀਡਰ ਕੁੱਤੇ ਵਾਂਗੂ ਭੌਂਕਦੇ ਨੇ। ਇਹਨਾਂ ਨੂੰ ਚੜ੍ਹੀ ਲੱਥੀ ਦੀ ਕੋਈ, ਜਿਹੜੇ ਮੈਂ ਉਹਨਾਂ ਲੀਡਰ ਨੂੰ ਕਹਿੰਦਾ, ਇਹਨਾਂ ਨੇ ਆਪਣੇ ਰਾਜ ਭੋਗਿਆ। ਹੁਣ ਆਹ ਸਰਬਜੀਤ ਸਿੰਘ ਖਾਲਸਾ, ਚਲੋ ਸਾਡਾ, ਅਸੀਂ ਉਹਨੂੰ ਕੁਝ ਵੀ ਕਹੀਏ ਯਾਰ, ਸਾਡਾ ਆਪਦਾ ਆਪਦਾ। ਹੁਣ ਇਹਨਾਂ ਨੂੰ ਕਹਿਣਗੇ ਬੋਲਦਾ ਨਹੀਂ, ਬੋਲਦਾ ਨਹੀਂ ਬੋਲਦਾ, ਇਹਦਾ ਬਾਪੂ ਬੋਲਿਆ ਹੋਇਆ, ਕੱਲ੍ਹ ਤੱਕ ਚੀਕਾਂ ਪਈ ਜਾਂਦੀਆਂ। ਹੁਣ ਫਿਰ ਮਾਤਾ ਬਿਮਲ ਕੌਰ ਦਾ ਥੱਪੜ ਅੱਜ ਤੱਕ ਬੋਲਦਾ, ਹੁਣ ਫਿਰ ਉਹ ਉਲਟ ਹੋ ਜਾਂਦਾ ਕੰਮ ਕਿਹਾ, ਹਨਾ, ਉਹ ਮਾਰਿਆ ਜਿੱਥੇ, ਉਹ ਅੱਜ ਤੱਕ ਬੋਲਦਾ। ਫਿਰ ਇਹ ਕਹਿ ਦਿੰਦੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਆਉਂਦੇ ਰਹੇ ਨੇ, ਤੇ ਹੁਣ ਬਾਈ ਮਨਦੀਪ ਬਾਈ, ਸੰਦੀਪ ਸਿੰਘ ਸਣੀ ਦੇ ਵੀਰ ਦੇ ਹੱਕ 'ਚ ਹੱਕ ਬਣਦਾ ਭਾਈ ਤੁਹਾਡਾ ਵੋਟਾਂ ਪਾਉਣ ਦਾ, ਕਿਉਂਕਿ ਤੁਹਾਨੂੰ ਮੌਕਾ ਮਿਲਿਆ। ਮੌਕਾ ਕਾਹਦਾ ਮਿਲਿਆ? ਕਰਜ਼ ਉਤਾਰਨ ਦਾ, ਯੋਧਿਆਂ ਦਾ ਕਰਜ਼। ਹੁਣ ਯਾਰ ਮੈਂ ਨਾ ਖਰੀਆਂ ਜਿਹੀਆਂ ਗੱਲਾਂ ਕਰੂੰਗਾ, ਸੱਚੀਆਂ ਜਿਹੀਆਂ। ਉਹ ਆਪਦੇ ਤੇ ਮੇਰੇ ਤੇ ਵੀ ਲੱਗ ਸਕਦੀਆਂ ਨੇ, ਬਗਾਨਿਆਂ ਤੇ ਵੀ ਲੱਗਣਗੀਆਂ। ਹੁਣ ਉਹ ਪਤਾ ਕੀ ਕਹਿੰਦੇ ਨੇ, ਮੈਂ ਦੇਖਦਾ ਪੱਤਰਕਾਰ ਜਾਂ ਲੀਡਰ ਕੁੱਤੇ ਵਾਂਗੂ ਭੌਂਕਦੇ ਨੇ। ਇਹਨਾਂ ਨੂੰ ਚੜ੍ਹੀ ਲੱਥੀ ਦੀ ਕੋਈ, ਜਿਹੜੇ ਮੈਂ ਉਹਨਾਂ ਲੀਡਰ ਨੂੰ ਕਹਿੰਦਾ, ਇਹਨਾਂ ਨੇ ਆਪਣੇ ਰਾਜ ਭੋਗਿਆ। ਹੁਣ ਆਹ ਸਰਬਜੀਤ ਸਿੰਘ ਖਾਲਸਾ, ਚਲੋ ਸਾਡਾ, ਅਸੀਂ ਉਹਨੂੰ ਕੁਝ ਵੀ ਕਹੀਏ ਯਾਰ, ਸਾਡਾ ਆਪਦਾ। ਹੁਣ ਇਹਨਾਂ ਨੂੰ ਕਹਿਣਗੇ ਬੋਲਦਾ ਨਹੀਂ, ਬੋਲਦਾ ਨਹੀਂ ਬੋਲਦਾ, ਇਹਦਾ ਬਾਪੂ ਬੋਲਿਆ ਹੋਇਆ, ਕੱਲ੍ਹ ਤੱਕ ਚੀਕਾਂ ਪਈ ਜਾਂਦੀਆਂ। ਹੁਣ ਫਿਰ ਮਾਤਾ ਬਿਮਲ ਕੌਰ ਦਾ ਥੱਪੜ ਅੱਜ ਤੱਕ ਬੋਲਦਾ, ਹੁਣ ਫਿਰ ਉਹ ਉਲਟ ਹੋ ਜਾਂਦਾ ਕੰਮ ਕਿਹਾ, ਹਨਾ, ਉਹ ਮਾਰਿਆ ਜਿੱਥੇ, ਉਹ ਅੱਜ ਤੱਕ ਬੋਲਦਾ। ਫਿਰ ਇਹ ਕਹਿ ਦਿੰਦੇ ਨੇ, ਮੈਂ ਇੱਕ ਪੱਤਰਕਾਰ ਵੀਰ ਤੇ ਸਾਡੇ ਕੁਛ ਕੁ ਕਹਿ ਦਿੰਦੇ ਨੇ, ਹੁਣ ਤੁਸੀਂ ਕਾਤਲਾਂ ਨੂੰ ਵੋਟ, ਇੱਕ ਕਤਲ ਕਰਨਾ ਜ਼ਰੂਰੀ ਹੋ ਗਿਆ। ਉਹ ਭਾਈ, ਤੁਸੀਂ ਇਹ ਗੱਲ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਅਸੀਂ ਘੱਟ ਪੜ੍ਹੇ ਲਿਖੇ ਹਾਂ, ਗੱਲ ਕਰ ਸਾਡੀ ਖੋਜ ਹੈ। ਤੁਸੀਂ ਇਹ ਸਵਾਲ ਵੱਡੀਆਂ ਪਾਰਟੀਆਂ ਨੂੰ ਕਿਉਂ ਨਹੀਂ ਕਰਦੇ? ਅਸੀਂ ਤਾਂ ਕਾਤਲ, ਸਾਡੀ ਸਿੱਖ ਕੌਮ ਦਾ ਕਤਲ ਕਿਹਨੂੰ ਕਰਦੀ ਆ? ਸੂਬਾ ਸਰਹੰਦ ਨੂੰ। ਸੂਬਾ ਸਰਹੰਦ ਕੌਣ ਸੀ? ਇਨੋਸੈਂਟ ਪਰਸਨ ਦਾ ਕਾਤਲ, ਮਾੜਾ ਬੰਦਾ, ਅਸੀਂ ਤਾਂ ਉਹਨੂੰ ਮਾਰਿਆ ਜੋ ਸਮਾਜ ਤੇ ਕਲੰਕ ਸੀ। ਤੇ ਤੁਸੀਂ ਲੱਖਾਂ ਕਰੋੜਾਂ ਲੋਕ ਮਾਰੇ ਨੇ ਬੇਦੋਸ਼ੇ ਦਿੱਲੀ 'ਚ, ਤੇ ਜਗਦੀਸ਼ ਟਾਈਟਲਰ ਕੌਣ ਹੋ ਗਿਆ? ਸੱਜਣ ਕੁਮਾਰ ਕੌਣ ਹੈ? ਪ੍ਰਗਿਆ ਦੇਵੀ ਇਹਨਾਂ ਦੀ ਸੰਤ ਸਮਾਜ ਦੀ ਜੋ ਪ੍ਰਗਿਆ ਦੇਵੀ ਲਾਈ ਆ, ਉਹ ਕੌਣ ਹੈ? ਉਹਨਾਂ ਨੇ ਤਾਂ ਬੇਦੋਸ਼ੇ ਲੋਕ ਮਾਰੇ ਨਾ। ਅਸੀਂ ਤਾਂ ਗੰਦਗੀ ਪੂੰਝੀ ਹੈ, ਗੰਦਗੀ ਸਾਫ਼ ਕਰੀਏ ਤੇ ਸਾਨੂੰ ਮਾਣ ਹੈ ਸਾਡੇ ਯੋਧਿਆਂ ਤੇ, ਤੇ ਰਹੂਗਾ ਵੀ। ਇਹ ਉਹਨਾਂ ਵੀਰਾਂ ਨੂੰ ਬੇਨਤੀ ਹੈ ਜੋ ਇਹੋ ਜਿਹੇ ਸਵਾਲ ਕਰਦੇ ਨੇ ਪੱਤਰਕਾਰ ਆ ਕੇ ਉਲਝਾਉਂਦੇ ਨੇ ਗੱਲਾਂ ਬਾਤਾਂ 'ਚ, ਕਿਉਂਕਿ ਅਸੀਂ ਕੋਈ ਰਾਜਨੀਤਿਕ ਲੀਡਰ ਤਾਂ ਹੈ ਨਹੀਂ, ਇੰਨਾ ਕੋਈ ਗਿਆਨ ਵੀ ਨਹੀਂ ਹੈ। ਹੁਣ ਉਹਨਾਂ ਨੂੰ ਕੁਰਸੀ ਜਾਂਦੀ ਲੱਗਦੀ।